ਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਿੱਤਰ ਪਿਆਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਨਵਾਂ ਬਲੌਗ ਆਪਾਂ ਕਰ ਦਿੱਤਾ ਸਟਾਰਟਿੰਗ। ਟਾਈਮ ਪੰਜ ਵੱਜ ਗਏ ਨੇ ਤੇ ਪਹਿਲਾਂ ਆਪਾਂ ਤਾਂ ਸਾਰੀ ਰਾਤ ਸੁੱਤੇ ਸੀ। ਦੱਸ ਸਾਰੀ ਰਾਤ ਆਪਾਂ ਕੀ ਕੀਤਾ?
ਅਸੀਂ ਅੱਜ ਇੰਜੋਇਮੈਂਟ ਕਰਦੇ ਰਹੇ ਜੀ ਸਾਰੀ ਰਾਤ, ਘੁੰਮਦੇ ਫਿਰਦੇ ਰਹੇ ਆ, ਸੌਣ ਨੂੰ ਜੀ ਨੀ ਕੀਤਾ।
ਆ ਤੇ ਸੁੱਤੇ ਨਹੀਂ, ਮੁੜ ਕੇ ਸੁੱਤੇ ਆਪਾਂ ਜਾ ਕੇ ਡੇਢ ਦੋ ਵਜੇ ਦੇ ਕਰੀਬ ਜਾ ਕੇ ਸੁੱਤਾ ਮੈਂ।
ਆਪਾਂ ਸੁੱਤੇ ਨੀ। ਹਾਂ, ਇੱਥੇ ਸੁੱਤੇ ਆ।
ਤੇ ਸਾਢੇ ਚਾਰ ਵਜੇ ਫੋਨ ਲਾਉਂਦਾ ਪਏ ਤੇ ਮੀਂਹ ਵੀ ਉੱਤੋਂ ਨਿੱਘਾ ਨਿੱਘਾ ਪੈਣ ਦਿਆ।
ਤੇ ਹਲਕੀ ਹਲਕੀ ਇੱਕ ਬਾਰਿਸ਼ ਸ਼ੁਰੂ ਹੋ ਗਈ ਹੁਣ।
ਗਾਡਰ ਆਪਾਂ ਆਹ ਇੱਕ ਕੱਢਿਆ ਸੀ ਕੱਲ ਦਾ ਤੇ ਦੋ ਰਹਿੰਦੇ ਸੀ, ਤੇ ਉਹਦਾ ਕਰਕੇ ਉਸਤਾਦ ਔਰ ਉਸਤਾਦ ਸੋਏ ਆ ਪੂਰਾ ਰਾਤ। ਗੈਂਡਰੀ ਲੈ ਕੇ ਜਾਂਦੇ ਚੂ ਚੂ ਕਰਦੇ ਜਾਂਦੇ, ਚੂ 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 ਚੂ। ਇਹ ਉਹਦੇ ਬਾਰਿਸ਼ ਦਾ ਪੂਰਾ ਪੂਰਾ ਮਾਹੌਲ ਆ ਤੇ ਦੇਖਦੇ ਆ ਕੀ ਸਿਸਟਮ ਬਣਦਾ ਏ ਤੇ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ, ਤੁਸੀਂ ਜੁੜੇ ਰਹੋ।
ਮਿੱਤਰੋ, ਬਾਰਿਸ਼ ਦਾ ਮਾਹੌਲ ਵੀ ਆ।
ਬਲੌਗ ਆਪਾਂ ਕਰਤਾ ਸਟਾਰਟ ਤੇ ਫਿਲਹਾਲ ਦੋ ਗਾਡਰ ਕੱਢਣੇ ਆ, ਘੰਟਾ ਡੇਢ ਘੰਟਾ ਦੋ ਘੰਟੇ ਵੀ ਲੱਗ ਸਕਦੇ ਆ, ਕੋਈ ਚੱਕਰ ਨਹੀਂ ਆ।
ਕੋਈ ਨੀ, ਲੱਗ ਹੀ
ਜੇ ਸਹੀ ਸਹੀ ਨਿਕਲ ਆਉਣ ਮਿੰਟੋ ਮਿੰਟ ਗੈਂਡਰੀ ਵਾਲੇ ਫਿਰ ਸਮਝ ਅੱਧਾ ਘੰਟਾ, ਇੱਕ ਨੂੰ ਵੀਹ ਮਿੰਟ ਲਾ ਲਾ, ਅੱਧੇ ਘੰਟੇ 'ਚ ਬੱਲੇ।
ਚਲੋ, ਇਹਦੇ ਹੁਣ ਗੱਡ ਤੇ ਡਿਪੈਂਡ ਆ।
ਤੇ ਇਹ ਹੁਣ ਗਾਡਰ ਤੇ ਡਿਪੈਂਡ ਕਰਦਾ ਕਿ ਕੀ ਮਾਹੌਲ ਬਣਦਾ ਕੀ ਨਹੀਂ ਬਣਦਾ, ਫਿਰ ਦੇਖਦੇ ਆ। ਪਰਸ਼ੂ ਚੜ ਗਿਆ ਗਾਡਰ ਤੇ, ਪਰਸ਼ੂ ਉਹ ਸਾਹਮਣੇ ਗਾਡਰ ਤੇ ਚੜ ਗਿਆ। ਹੁਣ ਲਓ, ਹਾਂ ਮੀਂਹ ਸ਼ੁਰੂ ਹੋ ਗਿਆ, ਨਵਾਂ ਨਵਾਂ ਮੀਂਹ ਆ ਰਹਾ।
मैं छोड़ दूँ पता चला किसी ने नीचे आ गया, इसलिए ब्रेक चेक करनी पड़ती है,
ਪਰਸ਼ੂ
सब कुछ देखना पड़ता है तभी तो।
यस you are right sir. टोपी पहनो सर, अच्छे लगते हो। हाँ ऐसे।
ऐसा लग रहा है जैसे बाथरूम
<laughs>
भाई तैयारी में रहना चाहिए,
नाइट ड्यूटी यही लग रहा है देख के।
हाँ
तैयारी में रहना चाहिए, कोई पता नहीं कब क्या हो जाए जी।
यस यस, तैयारी पूरी है। ਥੱਲੇ ਉਹ ਨਹੀਂ ਪਾਇਆ ਪਜਾਮਾ।
ਪੰਜਾਬਾ ਭਾਵੇਂ ਕੁੱਤਾ ਪੀੜਦੇ ਆ।
आई वाह,
इधर भी देख लेना, उधर फेंकते जा रहे हो,
क्या कर रहे हो यार? यहाँ से गिरा
ये देख ले,
से
नीचे भी देख ले।
ਬਾਹਰ ਆ ਯਾਰ, ਮੈਂ
हाँ
ਕੰਡਮੋ ਚੱਲੇ ਹੁਣੇ। ਸਰੀਆ ਡਿੱਗਾ ਮੇਰੇ ਇੱਥੇ ਆਣ ਕੇ ਹੈਂ, ਸਿਰ ਚੋਂ ਵੱਜ ਜਾਣਾ ਸੀ, ਨਹੀਂ ਤੇ ਨਹੀਂ ਤੇ ਇੱਥੋਂ ਛਿੱਲ ਕੇ ਆ ਜਾਣਾ।
ਯੈਸ, ਕਿੱਦਾਂ ਜੋ, ਠੀਕ ਠਾਕ ਹੋ? ਇਹ ਸਾਡਾ ਫੋਰਮੈਨ ਸਾਹਿਬ ਬਣਾਤਾ ਅਸੀਂ, ਇਹਦੇ ਹੱਥ ਵਾਸਤੇ ਇਹ ਦੋ ਬੰਦੇ ਇੱਕ। ਭਾਜੀ ਬਿਲਟ ਤੋਂ ਹੀ ਪੁੱਠੀ ਪਾਈ।
ਫੋਰਮੈਨ ਸਾਹਿਬ ਹੈ ਨਾ, ਜੋ ਮਰਜ਼ੀ ਕਰ ਸਕਦੇ ਆ।
ਨਹੀਂ, ਸਿੱਧੀ ਪਾਈ, ਸਿੱਧੀ ਸਿੱਧੀ ਹੈ, ਸਿੱਧੀ
ਸਾਡੀਆਂ ਪੁੱਠੀਆਂ ਵੀ ਸਿੱਧੀਆਂ ਚੱਲਣਗੀਆਂ।
ਸਿੱਧੀ ਹੈ ਥੋੜੀ ਜਿਹੀ। ਹਾਂ,
ਮੈਂ ਸਰੀਆ ਸਾਲਾ ਅੱਜ ਤਾਂ ਸ਼ਿਵਜੀ ਮਹਾਰਾਜ ਤਰਸ਼ੂਲ ਨਹੀਂ ਹੁੰਦਾ ਸੁਰਤੀ ਨਾਲ ਭੱਜ ਗਏ ਸੀ ਵੀ ਕਿੰਨਾ ਸਾਡੇ ਕੋਲ ਰਹਿ ਗਿਆ ਮੌਤ ਹੋ ਗਿਆ।
ਬਚ ਗਏ ਨਾ।
ਭਈਏ ਸਦਾਈ ਹੋਏ ਸਾਲੇ ਨੀਂਦ ਚ ਸੁੱਟੀ ਜਾਂਦੇ।
ਗਾੜ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਚਾਹੀਦਾ ਇਹਨਾਂ ਨੂੰ ਵੀ ਜਦੋਂ ਵੀ ਆਪਾਂ ਸਰੀਆ ਸੁੱਟਦੇ, ਚਾਰੇ ਪਾਸੇ ਇਹਨਾਂ ਨੂੰ ਵੇਖ ਕੇ ਸੁੱਟਣਾ ਚਾਹੀਦਾ। ਚੌਲ ਖਾ ਖਾ, ਚੌਲ ਖਾ।
ਨਹੀਂ, ਉਹ ਤੋਂ ਨਹੀਂ ਡਿੱਗਾ, ਪਰਲੇ ਗਾਰਡਰ ਤੋਂ ਡਿੱਗਾ ਜਿਹੜਾ ਆਪਾਂ ਚੁੱਕਣ ਦਾ ਹਾਂ।
ਹਾਂਜੀ, ਇਹ ਚੌਲ ਖਾ ਖਾ ਦਿਮਾਗ ਖਰਾਬ ਹੋ ਗਿਆ ਇਹਨਾਂ ਦਾ। ਇਹ ਸਰੀਆ ਸੁੱਟਦੇ ਨੇ ਨੀਂਦ ਵਿੱਚ ਇਦਾਂ ਹੀ।
ਰਾਤ ਨੂੰ ਨੀਂਦ 'ਚ ਹੀ ਰਹਿੰਦੇ।
ਹਾਂ, ਇਹਨਾਂ ਨੂੰ ਸਬਜ਼ੀ ਬਣਾਓ। ਜਾਂ ਮੈਂ ਮੈਂ ਕਰਦਾ ਕਮੈਂਟ।
ਕਰੋ ਕਮੈਂਟਰੀ, ਦੱਸੋ ਫਿਰ।
ਲਿਓ ਕਮੈਂਟ ਕਰ ਲਿਓ ਭਾਜੀ, ਤੁਹਾਡੇ ਨਾਲ ਕਰਾਂ ਤੇ ਮੈਨੂੰ ਨਾ ਇਦਾਂ ਤਾਂ ਤੂੰ ਨਾਲ ਫੜ ਕੇ
ਨਹੀਂ ਨਹੀਂ, ਐਦਾਂ ਦੱਸ ਤੇ ਹਾਂ ਦੱਸ, ਚੱਲ ਕੈਮਰਾ ਇੱਧਰ ਨੂੰ ਕਰੋ।
ਇਦਾਂ, ਚਲੋ ਇਦਾਂ ਕਰ ਲਓ।
ਹਾਂ, ਕਰੋ ਕਮੈਂਟ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਸੋਨੇ ਭਾਜੀ ਨੇ ਬੈਠੇ ਆ ਤੇ ਆਪਣਾ ਉਹ ਸਰ ਮੇਕ ਸਾਹਿਬ ਵੀ ਖੜੇ ਨੇ।
ਹਾਂਜੀ, ਹਾਂ
ਉਹ ਪਹਿਲਾਂ ਤੋਂ ਹੀ ਇਹਨਾਂ ਦੇ ਚੱਕਰਾਂ 'ਚ ਪਏ ਹੋਏ ਆ ਵੀ ਅੱਗੇ ਜਿੱਦਾਂ ਦਾ ਕੰਮ ਹੋਇਆ ਨਾ, ਉਹਦਾ ਕਿਹੜਾ ਭਾਜੀ ਕੰਮ ਹੋਇਆ ਜਿਹੜਾ ਉਹ ਜਿਹੜਾ ਕੀ ਤਾਰ ਨਹੀਂ ਤਾਰ ਨਹੀਂ ਟੁੱਟੀ ਤਾਰ ਵਾਲਾ, ਤੇ ਉਹ ਦਿਮਾਗ 'ਚ ਫੇਰ ਉਹਨਾਂ ਦੇ ਗੱਲ ਘੁੰਮਣ ਡਈ ਕਿ ਕਿਤੇ ਫੇਰ ਨਾ ਉਹ ਕੰਮ ਹੋ ਜੇ।
ਹਾਂ, ਗਾਰਡਰ ਦਾ ਉਹ ਆਹੋ, ਤਾਰ ਨਹੀਂ ਵੱਡੀ। ਹਾਂ,
ਉਹ ਬਾਰ-ਬਾਰ ਇਹੋ ਗੱਲ ਕਹੀ ਜਾਂਦੇ, ਵੇਖ ਲਿਓ, ਵੇਖ ਲਿਓ, ਧਿਆਨ ਨਾਲ ਵੇਖ ਲਿਓ।
ਤੇ ਗਾਰਡਰ ਗਿਆ ਚੁੱਕਿਆ, ਲੇਬਰ ਵਾਲੇ ਤੁਰੇ ਫਿਰਦੇ ਆ।
ਹਾਂ, ਤੇ ਉਹ ਵੇਖੋ ਭਾਜੀ ਨੇ ਐ ਪਾਇਆ ਜਿੱਦਾਂ ਬੜਾ ਮੀਂਹ ਪੈਣ ਡਿਆ ਹੈ।
ਪੈਣ ਤੇ ਦਿਆ ਮਾੜਾ ਮਾੜਾ।
ਹਾਂ ਜੀ, ਬਾਰਿਸ਼ ਵਿੱਚ।
ਚਲੋ ਠੀਕ ਹੈ, ਮਿਲਦੇ ਤੁਹਾਨੂੰ ਅੱਗੇ।
ਚਲੋ ਓਕੇ ਭਾਜੀ, ਠੀਕ ਹੈ ਜੀ।
ਓਕੇ। ਜਿਹਦਾ ਤੇ ਵੀਡੀਓ ਬਣਦੀ ਆ।
ਆਹ ਵੇਖੋ ਜੀ, ਸੁਰਿੰਦਰ ਭਾਜੀ ਸਾਡੇ ਟੀ ਗਾਰਡਰ ਚੁੱਕਦੇ ਹੋਏ ਬਹੁਤ ਹੀ ਮੁਸਕਰਾਉਂਦੇ ਹੋਏ ਨੇ ਗਾਰਡਰ ਚੁੱਕਦੇ।
ਕਮੈਂਟਰੀ ਪੂਰੀ ਆ।
ਉਹ ਸਾਡੇ ਮੇਕ ਸਾਹਿਬ ਆ ਰਹੇ ਨੇ, ਮੇਕ ਸਾਹਿਬ ਦੇਖ ਰਹੇ, ਚੈੱਕ ਕਰ ਰਹੇ ਆ। ਇਹਦਾ ਸਾਡੇ ਯੁਵਰਾਜ ਭਾਜੀ ਬੈਠੇ ਨੇ ਨਾਲ ਸਾਡੇ ਵੀਰ, ਉਹਨਾਂ ਦਾ ਮੈਨੂੰ ਨਾਮ ਤੇ ਪਤਾ ਨਹੀਂ ਹੈ, ਪਵਨ ਜੀ, ਪਵਨ ਜੀ ਬੈਠੇ ਹੋਏ ਨੇ, ਪਵਨ ਜੀ ਬੈਠੇ ਹੋਏ ਨੇ।
ਪਵਨ ਡਾਊਨ, ਪਵਨ ਡਾਊਨ। ਇੱਧਰ ਦੀ ਲੈ ਗਿਆ, ਇੱਧਰ ਦੀ ਲੈ ਗਿਆ ਕੈਮਰਾ ਗਾੜੀਆਂ।
ਹਾਂਜੀ, ਤੇ ਟੀ ਗਾਰਡਰ ਚੁੱਕਦੇ ਹੋਏ ਆਪਣੇ ਭਾਜੀ ਹੁਸ਼ਿਆਰਪੁਰ ਵਾਲੇ। ਹਾਂਜੀ, ਆਹ ਵੇਖੋ ਜੀ, ਪਵਨ ਭਾਜੀ ਬੈਠੇ, ਸਵੇਰ ਦਾ ਟਾਈਮ ਹੈ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਚੱਲ ਰਿਹਾ, ਗੁਰਬਾਣੀ ਲਗਾਈ ਇਹਨਾਂ ਨੇ।
ਬਹੁਤ ਔਖਾ, ਬਹੁਤ ਔਖਾ, ਬਹੁਤ ਔਖਾ। ਪੰਜ ਚਾਰ ਵਜੇ ਠਾਇਆ ਇਹਨਾਂ ਨੇ ਸਾਨੂੰ, ਬਹੁਤ ਮਾੜੀ ਕੀਤੀ ਸਾਡੇ ਨਾਲ ਫੋਨ ਕਰ ਕਰ।
ਹਾਂਜੀ, ਚਾਰ ਵਜੇ ਭਾਈ ਯੁਵਰਾਜ ਨੂੰ ਉਠਾਇਆ।
ਭਾਈ ਧੱਕਾ ਭਾਈ
ਭਾਈ ਯੁਵਰਾਜ ਨੂੰ ਜਦੋਂ ਉਠਾਇਆ ਗਿਆ, ਕਹਿੰਦੇ ਇੱਕ ਮਿੰਟ ਆਉਨੇ ਆ। ਮੈਂ ਕੀ ਗੱਲ ਹੋਈ ਭਾਜੀ? ਕਹਿੰਦੇ ਰੋਟੀਆਂ ਖਾ ਕੇ ਰੋਟੀਆਂ ਖਾ ਕੇ ਆਉਨੇ ਆ।
ਕਹਿੰਦਾ ਰੋਟੀ
ਮੈਂ ਪੁੱਛਿਆ,
ਰੋਟੀਆਂ ਤਿੰਨ
ਸਖਤ ਮਿਹਨਤ ਦੇ ਬਾਅਦ ਹੀ ਰੋਟੀ ਖਾਂਦੇ ਆ।
ਹਾਂਜੀ, ਤਿੰਨ ਰੋਟੀਆਂ ਖਾ ਕੇ ਆਏ ਭਾਜੀ।
ਤਿੰਨ ਤਿੰਨ ਰੋਟੀਆਂ ਖਾ ਕੇ ਆਏ ਆ। ਹਾਂ, ਉਹ ਵੀ ਗਰਮ, ਉਹ ਵੀ ਗਰਮ ਕਰਕੇ ਰਫੈਂਡ ਲਾ।
ਕਹਿੰਦੇ ਕੰਮ ਬੜਾ ਜ਼ੋਰ ਦਾ ਵਾ, ਟੀ ਗਾਰਡਰ ਗਰਮ ਕਰਕੇ ਕਹਿੰਦੇ ਟੀ ਗਾਰਡਰ ਚੁੱਕਣਾ ਕੰਮ ਜ਼ੋਰ ਦਾ, ਰੋਟੀ ਖਾ ਕੇ ਚੱਲਦੇ ਆ।
ਹਾਂ, ਤੇ ਮੱਛਰ ਲੜ ਲੜ ਗਿਆ, ਦਿਖਾ ਛਿੱਲ ਲਿਆ ਸੀ ਪੈਰ ਮੱਛਰ ਨਾਲ।
ਇਸ ਕਰਕੇ ਆ ਵੇਖ ਲਓ ਗਾਡਰ ਵੀ। ਹਾਂ, ਮੱਛਰ ਭਾਜੀ ਨੂੰ ਬਹੁਤ ਹੀ ਲੜਿਆ।
ਆਹ ਦੇ, ਆਹ ਦੇ
ਮੱਛਰ ਨਾਲ ਪੈਰ ਭਾਜੀ ਦੇ ਬਹੁਤ ਹੀ ਖਰਾਬ ਹੋ ਗਏ।
ਮੱਛਰ ਬਹੁਤ ਬਹੁਤ ਬੁਰਾ ਹਾਲ ਹੈ ਜੀ।
ਤੇ ਇੱਧਰ ਆਪਣਾ ਪਵਨ ਭਾਜੀ ਸੁਰ ਤਾਲ ਪੂਰਾ ਕੱਢਣ ਦੇ ਨੇ ਗੁਰਬਾਣੀ ਦੀਆਂ, ਸੁਣਦੇ ਨੇ। ਹਾਂਜੀ, ਗੁਰਬਾਣੀ ਸੁਣ ਰਹੇ ਨੇ।
ਅੱਲਾ, ਮੈਂ ਗਾਣਾ ਸੁਣਾਵਾਂ ਇੱਕ? ਉਹ ਗਾਣਾ ਸੁਣਾਉਣਾ ਇੱਕ, ਉਹ ਜਿਹੜਾ ਕਿੱਦਾਂ ਜਿਹੜਾ ਆਪਾਂ ਸੁਣਾਉਂਦੇ ਹੁਣੇ, ਸਾਡਾ ਕੀ ਏ, ਆਪਾਂ ਤਾਂ ਦਿਨ ਕੱਟੀ ਜਾਂਦੇ ਆ, ਰਿਮੋਟ ਹੱਥ 'ਚ ਫੜ ਕੇ ਟੀ ਗਾਡਰ ਚੱਕੀ ਜਾਂਦੇ ਆ।
ਆਪਾਂ ਤਾਂ ਦਿਨ ਕੱਟੀ ਜਾਂਦੇ ਆ ਆ ਸਾਡਾ ਕੀ।
ਗਾਣਾ ਸੁਣਾਤਾ,
ਲੋ ਜੀ,
ਆਜੋ ਆਜੋ।
ਗਾਣਾ ਸੁਣਾਤਾ ਨਾ। ਹੋਰ ਫਿਰ ਗੱਲਬਾਤ ਤੁਸੀਂ ਕੁਝ ਕਹਿਣਾ ਚਾਹੋ?
ਹੈ ਗੱਲਬਾਤ ਬਸ ਭਾਈ ਇਹੀ ਆ, ਗਾਡਰ ਜਦੋਂ ਚੱਕੋ ਸੇਫਟੀ ਨਾਲ ਚੱਕੋ, ਸੇਫਟੀ ਨਾਲ ਕੱਢੋ।
ਹਾਂ
ਕੱਲ ਤੁਹਾਨੂੰ ਸਾਰਾ ਭੂਤ ਆਇਆ ਦੇਖ ਲਓ,
ਹਾਂ,
ਵਾਹ,
ਸਾਰਿਆਂ ਦੇ ਟੱਟੇ ਛੋੜ ਹੋਏ ਪਏ ਆ।
ਇਦਾਂ ਨਹੀਂ ਬੋਲਣਾ। ਲੋ ਵੀ ਮਿੱਤਰੋ, ਦੂਜਾ ਗਾਡਰ ਚੁੱਕਣ ਆ ਗਏ ਆ। ਗੈਂਡਰ ਇੱਧਰ ਗੱਡੀ ਸਾ ਲੱਗ ਗਿਆ, ਉੱਧਰ ਲਾਉਣ ਦਾ। ਦੇਖੋ ਕੀ ਬੰਦਾ ਮੋਲ ਚਾਲ ਦਿਖਾਉਣੇ ਤੁਹਾਨੂੰ, ਤੁਸੀਂ ਜੁੜੇ ਰਹੋ ਆਪਣੇ ਨਾਲ। ਗਾਡਰ ਕੱਢ ਕੇ ਇਹਨਾਂ ਨੇ ਪਹਿਲਾਂ ਮੈਨੂੰ ਫੋਨ ਕੀਤਾ ਦੋ ਵਾਰੀ ਤੇ ਮੈਂ ਸਾਇਲੈਂਟ ਕਰਕੇ ਰੱਖਤਾ। ਮੁੜ ਕੇ ਇਹਨਾਂ ਦੂਜਾ ਮੁੰਡੇ ਦੇ ਫੋਨ ਤੇ ਫੋਨ ਕੀਤਾ, ਫਿਰ ਉਹਨੇ ਮੇਰੀ ਗੱਲ ਕਰਾਈ, ਫਿਰ ਮੈਂ ਉੱਠ ਗਿਆ। ਫਿਰ ਮੈਂ ਉਸ ਤੋਂ ਬਾਅਦ ਰੋਟੀ ਖਾਣ ਚੱਲ ਗਿਆ ਤੇ ਇਹ ਫੋਨ ਤੇ ਫੋਨ, ਫੋਨ ਤੇ ਫੋਨ। ਮੁੜ ਕੇ ਬਾਅਦ ਚ ਮੈਂ ਹੁਣ ਉੱਠਣਾ ਹੀ ਪੈਣਾ। ਦੱਸਦਾ ਮੈਂ ਕਿੰਨੇ ਵਜੇ ਫੋਨ ਕਰਦੇ ਰਹੇ ਮੈਨੂੰ। Jugraj Sidhu ਦੀ ਫੋਟੋ ਆ ਗਈ ਫੋਨ ਤੇ। ਆ ਦੋ ਫੋਨ ਕੀਤੇ ਇਹਨਾਂ ਨੇ ਚਾਰ ਵੱਜ ਕੇ ਅਠਾਰਾਂ ਮਿੰਟਾਂ ਦੇ, ਮੁੜ ਕੇ ਬਾਅਦ ਚ ਚਾਰ ਵੱਜ ਕੇ ਅਠੱਤੀ ਮਿੰਟਾਂ ਦੇ ਕੀਤਾ। ਇੱਕ ਰਿਪੋਰਟ ਕੰਮ। ਉਹ ਵੀ ਮਿੱਤਰੋ, ਦੂਜਾ ਗਾਡਰ ਵੀ ਆ ਗਿਆ ਈ ਉਹ ਬਾਹਰ। ਭਾ ਨੇ ਕਰਤੀ ਕਿਰਪਾ, ਚੱਕ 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 ਸੁੱਟ ਤੇ ਬਾਹਰ।
ਕਿਰਪਾ ਉਸ ਮਾਲਕ ਨੇ ਕੀਤੀ, ਅਸੀਂ ਨਹੀਂ ਕੀਤੀ ਬਾਬਾ ਇਹ ਭਰਾ।
ਹੈਂ, ਗਾਣਾ ਗਾਇਆ ਸੀ ਅੱਗੇ, ਗਾਣਾ ਗਾਇਆ ਸੀ ਭਾ ਦੇ ਅੱਗੇ, ਸਾਡਾ ਕੀ ਏ, ਆਪਾਂ ਤਾਂ ਦਿਨ ਕੱਟੀ ਜਾਂਦੇ ਆ, ਹੱਥ 'ਚ ਰਿਮੋਟ ਫੜ ਕੇ ਟੀ ਗਾਡਰ ਬਾਹਰ ਕੱਢੀ ਜਾਂਦੇ ਆ।
ਗਾਡਰ ਬਾਹਰ ਕੱਢੀ ਜਾਂਦੇ।
ਆ ਬਣਾਇਆ ਸੀ ਗਾਣਾ ਕੇ, ਸਹੀ ਗਾਣਾ। ਓਕੇ ਰਿਪੋਰਟ ਇਹ ਚਾੜ ਦੇਣਾ ਆਪਾਂ ਇੰਸਟਾਗ੍ਰਾਮ ਵੀਡੀਓ ਤੇਰੇ।
ਰਾਈਟ ਰਾਈਟ, ਆਹ ਤਾਂ ਦੇਖੀ ਜਾਓ।
ਹੈਂ, ਸਹੀ ਹੈ।
ਹਾਂ ਸਹੀ ਹੈ।
ਮੇਰੀ ਆਵਾਜ਼ ਨਹੀਂ ਨਾ ਸਹੀ ਥੋੜੀ ਜੀ। ਸਾਡਾ ਕੀ ਹੈ, ਆਪਾਂ ਤਾਂ ਦਿਨ
ਬਸ ਕਰ ਭਰਾ, ਤੇਰੇ ਬਲੌਗ ਬਣੇ ਹੋਏ ਨਾ।
ਕੀ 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 ਕਹਿ ਕਹਿ ਕੁਛ ਤਾਂ ਕਹਿਣ ਲੱਗਾ। ਚੱਲ ਇੱਧਰ ਕਰ ਲੈਣਾ ਕੈਮਰਾ, ਚੱਲ ਕਹਿ।
ਨਹੀਂ, ਮੈਂ ਨੀ ਕੁਝ ਕਹਿ ਲੱਗਾ, ਮੈਂ ਕਹਿਣ ਲੱਗਾ ਵੀ ਨਾ ਗਾ ਭਰਾਵਾ, ਆਵਾਜ਼ ਨਹੀਂ ਸਹੀ ਤੇ।
ਹਾਂ, ਕਿਤੇ ਸਿੰਗਰ ਨਾ ਬਣ ਜੀ ਏਦਾਂ ਕਿ।
ਕਰਨੇ ਨਸਲਾਂ ਰੋਲ ਜੂਗੀਆਂ ਇਧਰ ਇਹਦੀ।
ਇੱਧਰ ਇੱਕ ਫੋਟੋ ਵੇਖ ਕੇ ਉਹ
ਰੁਕ ਜਾ ਜੇ ਥੋੜਾ ਜਿਹਾ ਨਾ, ਫਿਰ ਬ੍ਰਾਈਟਨੈਸ ਵਧਾ ਕੇ ਵਿਖਾਉਂਦੇ।
ਓਏ
ਏ ਆ ਤੇਰਾ
ਆਈ
ਆਤੀ
ਹੀ।
ਮਾਮਾ, ਇਹ ਤੇ ਇਦਾਂ ਜਿੱਦਾਂ ਡੱਬ ਸਾਬਣ ਦਾ ਇੱਕ ਵਾਰ ਸੰਭਾਲਤਾ ਮੈਂ।
ਹਾਂ, ਕਿੰਨਾ ਗਿਆ ਉਧਰ?
ਬਹੁਤ ਹੋਣਾ, ਬਹੁਤ ਅਜੇ ਹੂੰ ਇੱਧਰ ਆਉਣਾ।
ਇੱਧਰ ਆਉਣਾ, ਬਰਾਬਰ ਰੱਖਿਆ ਜਾਊਗਾ।
ਮੇਰੀ ਗੱਲ
ਕਰਦੇ ਕਰਦੇ ਦਵਾ ਦਾ ਫੋਟੋ ਸੈਂਡ ਇਹਨੂੰ। ਕੀ ਕਰਨੀ ਫੋਟੋ? ਕਰਦੀ ਨੂੰ ਪਾਉਣੀ?
ਫੋਟੋ ਮਾਮਾ ਸਰੀਕਾਂ ਨੂੰ ਪਾਉਣੀ ਆ।
ਕੀ ਕਿਹਾ ਮਨੋ ਮਨੀ
ਸਰੀਕਾਂ ਨੂੰ ਸਾੜਨਾ। ਇਹ ਮੈਂ ਚਿੱਟਾ ਹੋ ਗਿਆ।
ਚਿੱਟਾ ਦੀ ਗੱਲ ਛੱਡ, ਇਹਦੇ ਕਹਿਣਾ ਦੋ ਦੋ ਡਿਊਟੀਆਂ ਉਹ ਸਾਂਭਣ ਡਿਆ, ਇੱਕ ਪਾਸੇ ਕ੍ਰੇਨ ਚਲਾਉਂਦਾ, ਦੂਜੇ
ਪਤਾ ਨਹੀਂ ਕੀ ਕਿਹਾ, ਫੋਟੋ ਹੀ ਨਹੀਂ ਡਾਊਨਲੋਡ ਹੁੰਦੀ।
ਇੱਕ ਪਾਸੇ ਫੋਰ ਮੈਂ ਆਏ ਓਏ ਟਾ ਟੈ ਆ ਆ ਡਬਲ ਦੱਸਣਾ।
ਪਾਸੇ ਫੋਰਮੈਨੀ ਆ। ਸੱਠ ਹਜ਼ਾਰ ਰੁਪਈਆ ਇੰਡੀਆ 'ਚ ਰਹਿ ਕੇ ਕਮਾਉਣ ਡੇ, ਤੁਸੀਂ ਤੇ ਦੁਬਈ ਜਾ ਕੇ ਤੀਹ ਹਜ਼ਾਰ 'ਚ ਮਰਨ ਡੇ ਜੇ। ਇਹਦੇ ਡਬਲ ਦੱਸਣਾ ਆ।
ਸੱਠ ਹਜ਼ਾਰ ਰੁਪਇਆ ਤਨਖਾਹ ਲੈਂਦਾ ਆਪਾਂ।
ਹਾਂ,
ਇਹ ਇੱਕ ਦੋ ਤਿੰਨਾਂ ਬੰਦਿਆਂ ਦੀ ਓਨੀ ਆ ਜਿੰਨੀ ਇਹਦੀ ਇਕੱਲੇ ਦੀ।
ਓਟੀਆਂ ਲਾ ਲਾ ਕੇ, ਕੱਲੇ
ਓਟੀਆਂ ਲਾ ਲਾ ਕੇ ਤੇ
ਆਹੋ
ਓਟੀ ਕਿੱਥੋਂ ਲੱਗਦਾ ਸਾਡੇ?
ਓਵਰ ਟਾਈਮ ਲਾ ਲਾ ਕੇ ਤੇ ਕਮਾਈਆਂ ਹੋਣੀਆਂ।
ਸਾਡੇ ਨਹੀਂ ਲੱਗਦਾ। ਸਾਡੇ ਓਵਰ ਟਾਈਮ ਕੋਈ ਨਹੀਂ, ਬਸ ਡਿਊਟੀ ਆ, ਜਿੰਨਾ ਚਿਰ ਮਰਜ਼ੀ ਕਰੀ ਜਾਓ, ਚੌਵੀ ਘੰਟੇ, ਜਦੋਂ ਮਰਜ਼ੀ ਖੋਤਿਆਂ ਵਾਂਗੂ ਆਵਾਜ਼ ਮਾਰ, ਡੰਡਾ ਮਾਰ ਕੇ ਠਾ ਲੈਂਦੇ।
ਚੌਵੀ ਘੰਟੇ।
ਐ ਬਸ ਐ ਐ ਹੀ ਲਾਉਣੇ ਬਸ ਰੱਸੇ ਦੇ ਮਗਰੋਂ ਇੱਕ ਦੇਣਾ।
ਰੱਸੇ ਹੀ ਲਾਉਂਦੇ ਆ ਨਾ ਤੈਨੂੰ।
ਚਲੋ ਆ ਤੇਰੇ ਥਵਾ
ਪਰਸੋਂ ਪਰਸੋਂ ਉਧਰ ਖਲੋਤਾ ਹੀ ਕਿੱਡਾ
ਬੋਲਦ ਗੁਰੂ ਨਾਨਕ ਜੀ ਕੇ ਦਿਆ ਹੁਆ
ਆ ਤੈਨੂੰ
ਆ ਥਵਾ ਵੇਖ ਜਾਂਦਾ ਬਿਨਾਂ ਖੋਤੀ ਤੋਂ।
ਆ ਸਾਡਾ। ਚਲੋ ਵੀ ਗੈਂਟਰੀਆਂ ਕਰ ਦੋ ਲੋਕ ਤੇ ਚੱਲੀਏ ਆਪਾਂ।
ਰਾਤ ਨਹੀਂ ਆਵੇ ਨੇ
ਇਹ ਤੂਫਾਨ ਦਾ ਕਰਕੇ ਕੀਤੀਆਂ ਜਾਂਦੀਆਂ ਨੇ ਲੌਕ। ਹੁਣ ਗਾਂਹ ਆਇਆ ਕਰਨੇ, ਅਜੇ ਨਹੀਂ ਤੂਫਾਨ ਤੇ।
ਕਰਨੇ ਆ ਸੈੱਟ।
ਇੱਧਰਲਾ ਫਸਣ ਦਿਆ, ਇੱਧਰਲਾ
ਕਰਦਾ ਬੰਦ।
ਨਹੀਂ। ਲੋ ਵੀ ਮਿੱਤਰੋ, ਇਹ ਟਾਈਮ ਥੋੜੀ ਜਿਹੀ ਸ਼ਾਂਤੀ ਪੈ ਜਾਂਦੀ। ਇੱਧਰ ਹੀ ਚੱਕੜ ਹੋਇਆ ਤੇ ਇਹ ਆਪਣਾ ਐਕਸਲ ਖਲੋਤਾ। ਇਹਦੇ ਜਿਹੜੇ ਪਰਲੀ ਸਾਈਡ ਦੇ ਇਹ ਚਾਰ ਟਾਇਰ, ਉਹ ਪਿੰਨ ਉੱਥੋਂ ਟੁੱਟ ਗਈ ਸੀ। ਕੱਲ ਕੱਲ ਵਾਲੇ ਬਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ ਉਹ ਪਿੰਨ ਜਿਹੜੀ ਟੁੱਟੀ। ਤੇ ਹੁਣ ਅੱਜ ਕਰਨ ਲੱਗੇ ਆ ਇਹਨੂੰ। ਕਰਨਾ ਕੀ ਆ, ਮਤਲਬ ਇਹਦੇ ਟਾਇਰ ਦੀ ਪੈਨ ਲਿਆਉਣੀ ਆ। ਉਹ ਤੇਰੀ ਪਰੀ, ਇਹ ਟਾਇਰ ਦੀ ਪੈਨ ਆਉਣੀ ਆ ਇੱਥੇ, ਉਹ ਪੈਨ ਆਉਣੀ ਆ, ਬਣ ਕੇ ਆਉਣੀ ਆ। ਤੇ ਪੈਨ ਆਉਣੀ ਆ ਉਹ ਕਿੰਨੇ ਪੱਚੀ ਹਜ਼ਾਰ ਦੀ ਕਹਿੰਦੇ, ਪੱਚੀ ਹਜ਼ਾਰ ਦੀ ਆਊਗੀ। ਫਿਰ ਇਹ ਚਾਰ ਟਾਇਰ ਲੱਗਣੇ, ਫਿਰ ਗਾਰਡਰ ਬਾਹਰ ਜਾਇਆ ਕਰਨੇ। ਤੇ ਮਾਹੌਲ ਗਰਮੋ ਗਰਮ ਆ। ਇਸ ਟਾਈਮ ਤਾਂ ਬਹੁਤ ਸ਼ਾਂਤੀ ਸ਼ਾਂਤੀ ਹੁੰਦੀ ਪਲਾਂਟ ਦੇ ਵਿੱਚ। ਰਾਤ ਨੂੰ ਲਾਲਾ ਤਾਲਾ ਹੋ ਜਾਣੀ ਤੇ ਅੱਠ ਵਜੇ ਵੀ, ਹੁਣ ਅੱਠ ਵਜੇ ਤੋਂ ਬਾਅਦ ਵੀ ਇਹਨਾਂ ਦੀ ਡਿਊਟੀ, ਉਹਨਾਂ ਨੇ ਆਉਣਾ ਤਾ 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 ਲਾ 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 ਪਾ ਪਾ ਪਾ। ਆਜੋ ਤੁਹਾਨੂੰ ਦੱਸਦੇ ਆ ਇਹ ਪੀਅਰ ਕੈਬ ਕਿੱਦਾਂ ਥੱਲਿਓਂ ਕਿਵੇਂ ਖੜਾ ਕਰਦੇ ਆ। ਇੱਧਰੋਂ ਦਿਖਾਉਣੇ ਤੁਹਾਨੂੰ।
ਇਹਦੇ ਵਿੱਚ ਦੇਖੋ ਕਿ ਸਭ ਤੋਂ ਪਹਿਲਾਂ ਇਹਦੇ ਵਿੱਚ ਬੋਰਿੰਗ ਕਰਕੇ ਆ ਚਾਰ ਪਾਈਲਾਂ ਕੀਤੀਆਂ ਇਹਨਾਂ ਨੇ, ਕੋਈ ਮਤਲਬ ਬਾਰਾਂ ਮੀਟਰ ਬਾਰਾਂ ਮੀਟਰ ਜਾਂ ਬਾਰਾਂ ਮੀਟਰ ਤੋਂ ਵੱਧ ਪਾਈਲਿੰਗਾਂ ਕੀਤੀਆਂ। ਹੁਣ ਇਹਨਾਂ ਨੂੰ ਇੱਥੋਂ ਇੱਥੋਂ ਉੱਤੋਂ ਤੋਂ ਵੱਢ ਕੇ, ਪਾਣੀ ਨਹੀਂ ਸੁੱਕਦਾ, ਥੱਲਿਓਂ ਪਾਣੀ ਸਿੰਮੀ ਜਾਂਦਾ। ਹੁਣ ਇਹਨਾਂ ਨੂੰ ਆ ਸੀਮੈਂਟ ਝਾੜ ਕੇ ਫਿਰ ਇੱਥੇ ਸਰੀਆ, ਇਹਦੇ ਨਾਲ ਸਰੀਆ ਜੋੜ ਕੇ ਬੰਨ੍ਹ ਕੇ ਫਿਰ ਇੱਥੋਂ ਤਾਂ ਪਜਿਸਟਲ ਬਣਦਾ ਇੱਕ ਪੂਰਾ। ਪਜਿਸਟਲ ਬਣਨ ਤੋਂ ਬਾਅਦ ਇਹ ਪਜਿਸਟਲ ਬਣਨ ਤੋਂ ਬਾਅਦ ਇਹ ਮੁੜ ਕੇ ਇਹਦੇ ਉੱਤੇ ਪੀਅਰ ਕੈਪ ਹੁੰਦਾ, ਪੀਅਰ ਕੈਪ ਨਹੀਂ ਹੁੰਦਾ, ਪਿੱਲਰ ਹੁੰਦਾ ਇੱਦਾਂ। ਪੀਅਰ ਕੈਪ ਬਾਅਦ ਚੋਂ, ਉੱਤੇ ਜਿਹੜਾ ਪੀਅਰ ਕੈਪ ਬਣਦਾ ਨਾ ਉਹ ਛੋਟਾ ਜਿੰਨਾ ਇਹਦੇ ਉੱਤੇ ਬਣਿਆ, ਉਹ ਬਾਅਦ ਚੋਂ ਬਣਨਾ ਹੈ। ਪਹਿਲਾਂ ਇੱਦਾਂ ਪੈਲਿੰਗ ਕੀਤੀ, ਪੈਲਿੰਗ ਕਰਨ ਤੋਂ ਬਾਅਦ ਇਹਨਾਂ ਨੇ ਪੈਲਿੰਗ ਕਰਨ ਤੋਂ ਬਾਅਦ ਯਹਾਂ ਇੱਥੇ ਪਜਿਸਟਲ ਕਰਨਾ ਪੂਰਾ। ਪਜਿਸਟਲ ਕਰਨ ਤੋਂ ਬਾਅਦ ਫਿਰ ਬਣਨਾ ਵਾ ਪੀਅਰ, ਪੀਅਰ ਬਣਨ ਤੋਂ ਬਾਅਦ ਫਿਰ ਪੀਅਰ ਕੈਪ ਬਣਨਾ। ਇੱਦਾਂ ਥੱਲਿਓਂ ਉੱਤੋਂ ਜਾ ਕੇ ਪੁਲ ਤਿਆਰ ਹੋ ਜਾਂਦਾ ਮੁੜ ਕੇ। ਤੇ ਦੇਖਦੇ ਹਾਂ ਮਾਹੌਲ ਚੱਲ, ਬੰਦੇ ਆਪਣੇ ਉੱਠੇ ਨਹੀਂ ਮੇਸ ਵਾਲੇ, ਰੋਟੀ ਪਾਣੀ ਖਾਣਾ ਬਣਾਉਣੇ ਆ, ਪਰੌਂਠੇ ਖਾਂਦੇ ਆ ਅੱਜ ਬਣਾ ਕੇ। ਤੇ ਬਾਕੀ ਭਾਜੀ ਹੋਣੀ ਆ ਗਏ ਰੂਮ 'ਚ, ਉਹਨਾਂ ਨੇ ਕੱਲ੍ਹ ਦਿਨੇ, ਕੱਲ੍ਹ ਪਰਸੋਂ ਰਾਤ ਵੀ ਦਿਨੇ ਵੀ ਡਿਊਟੀ ਕੀਤੀ। ਇਸ ਕਰਕੇ ਆਪਾਂ ਮੈਂ ਸੋਚਿਆ ਚਲ ਮੈਂ ਕੱਲ੍ਹ ਸੁੱਤਾ ਹੀ ਸਾਰਾ ਦਿਨ, ਤੇ ਮੈਂ ਕਿਹਾ ਚਲ ਮੈਂ ਗਾਡਰ ਗੂਡਰ ਕਢਾ ਦੇਣਾ। ਗਾਡਰ ਆਪਾਂ ਕਢਾਤੇ ਆ ਹੁਣ, ਦੋ ਬੰਦੇ ਆਪਣੇ, ਡਰਾਈਵਰ ਡਰਾਈਵਰ ਵੀ ਉੱਠ ਗਏ। हाँ, इतना जल्दी उठ गया क्या? पूरा दिन तू, पूरा रात तू इतने खराटे मारे हैं, इतने खराटे मारे हैं, पूरी गाड़ी चलाता है, वो नहीं उठा क्या गुप्ता? स्टैंड, अरे नींद नहीं खुली इसकी, सो जा यहाँ।